ਸਰ ਜੀ, ਸਾਡੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਮੰਗਾਂ ਨਹੀਂ ਕਵਾਂਗੇ, ਕਿਉਂਕਿ ਪਿਛਲੇ ਸਮੇਂ ਤੋਂ ਲੈ ਕੇ ਜਿੰਨੀਆਂ ਵੀ ਸਰਕਾਰਾਂ ਬਣੀਆਂ, ਸਾਡੀਆਂ ਜਿਹੜੀਆਂ ਸਾਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਜਥੇਬੰਦੀ ਹੈ, ਚਾਹੇ ਉਹ ਕਰੋਨਾ ਕਾਲ ਹੋਵੇ, ਚਾਹੇ ਉਹ ਰੁਬੇਲਾ ਵੈਕਸੀਨ ਹੋਵੇ, ਚਾਹੇ ਉਹ ਹੜ੍ਹ ਪੀੜਤ ਹੋਵੇ, ਵੱਧ ਤੋਂ ਵੱਧ ਡਟ ਕੇ ਉਹਨਾਂ ਦੀ ਸਹਾਇਤਾ ਕੀਤੀ ਹੈ। ਪਰ ਮੰਗਾਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀਆਂ ਮੰਗਾਂ ਇਹ ਆ ਕਿ ਕਈ ਸਾਡੇ ਜਿਹੜੇ ਆਰ ਐਮ ਪੀ ਡਾਕਟਰ ਨੇ, ਉਹ ਬਾਹਰਲੇ ਸੂਬਿਆਂ ਦੇ ਵਿੱਚ ਰਜਿਸਟਰਡ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਡਾਕਟਰਾਂ ਨੂੰ ਪੰਜਾਬ ਦੇ ਵਿੱਚ ਪ੍ਰੈਕਟਿਸ ਕਰਨ ਦੀ ਮਾਨਤਾ ਦਿੱਤੀ ਜਾਵੇ। ਔਰ ਜਿਹੜੀ ਉੱਨੀ ਸੌ ਤਰੇਹਠ ਤੋਂ ਲੈ ਕੇ ਰਜਿਸਟ੍ਰੇਸ਼ਨ ਬੰਦ ਹੋਈ ਹੈ, ਜਿਸ ਤਰ੍ਹਾਂ ਬੰਗਾਲ ਹੈ, ਬਿਹਾਰ ਹੈ, ਅਸਾਮ ਹੈ, ਰਾਜਸਥਾਨ ਹੈ, ਉਹਨਾਂ ਸਰਕਾਰਾਂ ਨੇ ਪਾਰਟ ਟਾਈਮ ਕੋਰਸ ਕੋਰਸ ਕਰਵਾ ਕੇ ਉਹ ਸਾਰੇ ਆਰ ਐਮ ਪੀ ਡਾਕਟਰਾਂ ਨੂੰ ਜਿਸ ਤਰ੍ਹਾਂ ਮਾਨਤਾ ਦਿੱਤੀ ਹੈ, ਔਰ ਅਸੀਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਆਰ ਐਮ ਪੀ ਡਾਕਟਰਾਂ ਨੂੰ ਮੰਗ ਜਿਹੜੀ ਮੰਗ ਹੈ ਉਹ ਪੂਰੀ ਕੀਤੀ ਜਾਵੇ ਔਰ ਪੰਜਾਬ ਦੇ ਵਿੱਚ ਰਜਿਸਟਰ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਨੇ, ਬੇਝਿਜਕ ਹੋ ਕੇ ਅੱਗੇ ਦੀ ਤਰ੍ਹਾਂ ਜਿਵੇਂ ਦੂਰ ਦੁਰਾਡੇ ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਚਾਹੇ ਉਹ ਕਰੋਨਾ ਕਾਲ ਹੋਵੇ, ਚਾਹੇ ਉਹ ਪਿਛਲੇ ਚੁਰਾਸੀ ਦੇ ਦਿਨ ਹੋਣ, ਉਹਨਾਂ ਦੇ ਵਿੱਚ ਵੀ ਆਪਣੀਆਂ ਜਾਨਾਂ ਤੋਂ ਪਰਵਾਹ ਕਰਕੇ ਵੀ ਮੈਡੀਕਲ ਪ੍ਰੈਕਟੀਸ਼ਨਰ ਉਹਨਾਂ ਦੀਆਂ ਸੇਵਾ ਕਰਦੇ ਆ ਰਹੇ ਨੇ। ਔਰ ਇਹਨਾਂ ਸੇਵਾਵਾਂ ਦੇ ਦੌਰਾਨ ਸਾਡੇ ਕੁਝ ਮੈਡੀਕਲ ਪ੍ਰੈਕਟੀਸ਼ਨਰ ਨੇ ਉਹਨਾਂ ਦੀਆਂ ਜਾਨਾਂ ਵੀ ਜਾ ਚੁੱਕੀਆਂ, ਜਿਹੜੀਆਂ ਕਿ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਔਰ ਸਾਡੀ ਜਦ ਇਹਨਾਂ ਸਰਕਾਰਾਂ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ, ਇਹ ਆਮ ਪਾਰਟੀ ਦੀ ਜਦ ਸਰਕਾਰ ਬਣੀ, ਇਹਨਾਂ ਨੇ ਬਹੁਤ ਵੱਡੇ ਸਾਨੂੰ ਸਬਜ਼ ਬਾਗ ਦਿਖਾਏ, ਬਹੁਤ ਵੱਡੇ ਭਰੋਸੇ ਦਿੱਤੇ ਇਹਨਾਂ ਨੇ ਕਿ ਸਾਡੀ ਸਰਕਾਰ ਬਣਨ ਦੇ ਉੱਤੇ ਤੁਹਾਨੂੰ ਰਜਿਸਟਰ ਕੀਤਾ ਜਾਏਗਾ, ਪਰ ਰਜਿਸਟਰ ਕਰਨ ਦੀ ਬਜਾਏ ਅੱਜ ਆਹ ਦਿਨ ਹੋ ਗਏ ਨੇ, ਸਰਕਾਰ ਨੂੰ ਪਤਾ ਹੀ ਨਹੀਂ ਕਿ ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਰਜਿਸਟਰ ਕਰਨਾ ਜਾਂ ਨਹੀਂ ਕਰਨਾ ਗਾ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਆਰ ਐਮ ਪੀ ਡਾਕਟਰਾਂ ਨੂੰ ਪਾਰਟ ਕੋਰਸ ਕਰਵਾ ਕੇ, ਪਾਰਟ ਟਾਈਮ ਦੇ ਵਿੱਚ ਕੋਰਸ ਕਰਵਾ ਕੇ ਰਜਿਸਟਰ ਕੀਤਾ ਜਾਵੇ ਔਰ ਬਾਹਰਲੇ ਸੂਬਿਆਂ ਤੋਂ ਜਿੰਨੇ ਸਾਡੇ ਰਜਿਸਟਰ ਡਾਕਟਰ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਪ੍ਰੈਕਟਿਸ ਕਰਨ ਦੀ ਮਾਨਤਾ ਦਿੱਤੀ ਜਾਵੇ।
ਜੇਕਰ ਮਾਨਤਾ ਨਹੀਂ ਮਿਲਦੀ ਤਾਂ ਫਿਰ ਆਉਣ ਵਾਲੇ
ਜੇਕਰ ਮਾਨਤਾ ਨਹੀਂ ਮਿਲਦੀ, ਅੱਗੇ ਸਾਨੂੰ ਮਾਨਤਾ ਨਹੀਂ ਮਿਲ ਰਹੀ, ਪਰ ਸਾਡੀਆਂ ਪ੍ਰੈਕਟਿਸਾਂ ਅੱਜ ਵੀ ਬਰਕਰਾਰ ਨੇ। ਇਸੇ ਕਰਕੇ ਹੀ ਸਾਨੂੰ ਵੀ ਯੂਨਾਈਟਿਡ ਐਜ ਏ ਸਾਨੂੰ ਜਿਹੜੀ ਐਸੋਸੀਏਸ਼ਨਾਂ ਨੇ ਹੋਂਦ ਦੇ ਵਿੱਚ ਆਈਆਂ। ਜਦੋਂ ਜੁਰਮ ਵੱਧ ਜਾਂਦਾ ਹੈ, ਉਦੋਂ ਜਥੇਬੰਦੀਆਂ ਉਦੋਂ ਪੈਦਾ ਹੁੰਦੀਆਂ ਨੇ। ਸਾਡੀਆਂ ਜਿਹੜੀਆਂ ਅੱਜ ਜਿੱਥੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਤਾਕਤ ਹੈ, ਉਸ ਦੇ ਨਾਲ ਨਾਲ ਇੱਕ ਲੋਕ ਤਾਕਤ ਵੀ ਜੁੜੀ ਹੋਈ ਹੈ, ਚਾਹੇ ਉਹ ਕਸਬਿਆਂ ਦੀ ਹੋਵੇ, ਚਾਹੇ ਉਹ ਛੋਟੇ ਸ਼ਹਿਰਾਂ ਦੀ ਹੋਵੇ, ਚਾਹੇ ਉਹ ਪਿੰਡਾਂ ਦੀ ਹੋਵੇ, ਉਹ ਲੋਕ ਵੀ ਅੱਜ ਸਾਡੇ ਨਾਲ ਨੇ। ਪਿਛਲੇ ਸਮੇਂ ਦੇ ਦੌਰਾਨ ਜਦ ਅਸੀਂ ਸਰਕਾਰਾਂ ਦੇ ਖਿਲਾਫ ਇਸੇ ਬੇਸ ਤੇ ਸੰਘਰਸ਼ ਕਰਦੇ ਰਹੇ ਹਾਂ, ਤਾਂ ਲੋਕ ਲੋਕਾਂ ਨੇ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਔਰ ਅਸੀਂ ਪੰਜਾਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਮਾਨਤਾ ਉਹ ਦੇਣ ਜਾਂ ਨਾ ਦੇਣ, ਸਾਡੀ ਜਿਹੜੀ ਪ੍ਰੈਕਟਿਸ ਇਸੇ ਤਰ੍ਹਾਂ ਬਰਕਰਾਰ ਰਹੂਗੀ, ਸਾਡੀ ਜਿਹੜੀ ਇਕੱਤਰਤਾ ਇਸੇ ਤਰ੍ਹਾਂ ਬਰਕਰਾਰ ਰਹੂਗੀ ਔਰ ਲੋਕਾਂ ਦੇ ਨਾਲ ਜਿਹੜਾ ਸਾਡਾ ਪਿਆਰ ਹੈ ਇਸੇ ਤਰ੍ਹਾਂ ਬਰਕਰਾਰ ਰਹੇਗਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਇਹ ਪ੍ਰੈਕਟਿਸ ਬੰਦ ਨਹੀਂ ਕਰੂਗੀ, ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਰਾਹ ਪੈਣ ਦੀ ਬਜਾਏ ਸਾਨੂੰ ਰਜਿਸਟਰਡ ਕੀਤਾ ਜਾਵੇ।
ਇਲੈਕਸ਼ਨ ਦੌਰਾਨ ਦੌਰਾਨ ਸਾਡੇ ਨਾਲ ਸਰਕਾਰ ਨੇ ਦਾਅਵਾ ਕੀਤਾ ਸੀ, ਵਾਅਦਾ ਕੀਤਾ ਸੀ ਵੀ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਪਰ ਢਾਈ ਸਾਲ ਬੀਤ ਜਾਣ ਦੇ ਬਾਵਜੂਦ ਸਾਡੀ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਜਥੇਬੰਦੀਆਂ ਦੇ ਰਲ ਕੇ ਅਸੀਂ ਸਰਕਾਰ ਦੇ ਖਿਲਾਫ ਆਉਣ ਸਮੇਂ ਮੋਰਚਾ ਵਿੱਢਾਂਗੇ ਜੇ ਸਾਡੀ ਸਰਕਾਰ ਨੇ ਸੁਣਵਾਈ ਨਾ ਕੀਤੀ।
ਸਰ, ਆਰਐਮਪੀ ਡਾਕਟਰ ਨੇ ਜਿਹੜੇ ਪਿੰਡਾਂ 'ਚ ਮੁੱਢਲੀਆਂ ਸਹੂਲਤਾਂ ਪ੍ਰਦਾਨ ਕਰਦੇ ਨੇ, ਫਿਰ ਉਹਨਾਂ ਨੂੰ ਕਿਉਂ ਪਛਾੜਿਆ ਜਾ ਰਿਹਾ?
ਦੇਖੋ ਜੀ, ਪੰਜਾਬ ਸਰਕਾਰ ਕੋਲ ਸਿਵਲ ਹਸਪੀਟਲ ਕੋਈ ਸਹੂਲਤ ਨਹੀਂ ਗੀ, ਬੁਰਾ ਹਾਲ ਆ। ਦੇਖ ਲਓ, ਸਾਡੇ ਜਿਹੜੇ ਪਿੰਡਾਂ ਮੁਹੱਲੇ ਡਾਕਟਰ ਬੈਠੇ ਆ, ਮੈਡੀਕਲ ਪ੍ਰੈਕਟਿਸ ਬੈਠੇ ਆ, ਕਰੋਨਾ ਦੌਰਾਨ ਕਿੰਨੀ ਸੇਵਾ ਕੀਤੀ ਉਹਨਾਂ ਨੇ, ਕਿੰਨੇ ਤਜਰਬੇਕਾਰ ਡਾਕਟਰ ਬੈਠੇ ਆ, ਵੀਹ ਵੀਹ ਤੀਹ ਤੀਹ ਸਾਲ ਤੋਂ ਪ੍ਰੈਕਟਿਸ ਕਰ ਰਹੇ ਨੇ, ਪਰ ਇਹਨੂੰ ਅਣਗੌਲਿਆ ਕੀਤਾ ਜਾ ਰਿਹਾ। ਇਹ
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਉੱਨੀ ਸੌ ਤਰੇਹਠ ਤੋਂ ਬੰਦ ਪਈ ਰਜਿਸਟਰ ਨੂੰ ਚਾਲੂ ਕੀਤਾ ਜਾਵੇ।